ਮੇਰਾ ਸ਼ੁਰੂ ਤੋਂ ਹੀ ਆ ਡ੍ਰੀਮ ਸੀਗਾ ਕਿ ਮੈਂ ਫਾਸਟ ਫੂਡ ਦਾ ਮਤਲਬ ਕਿ ਕੋਈ ਵੀ ਆਪਣਾ ਕੰਮ ਵੀ ਮੈਂ ਕਰਾਂ, ਠੀਕ ਹੈ। ਤੇ ਮੇਰੇ husband ਹਜੇ ਕਿ ਕਈ ਵਾਰੀ ਮੈਨੂੰ ਕਹਿੰਦੇ ਸੀਗੇ, ਨਹੀਂ ਆਪਾਂ ਮਤਲਬ ਕਿ ਕਿਵੇਂ ਕਰਾਂਗੇ, ਤਾਂ ਮੈਂ ਉਹਨਾਂ ਨੂੰ ਮੋਟੀਵੇਟ ਕੀਤਾ ਵੀ ਨਹੀਂ, ਆਪਾਂ ਨੂੰ ਕਰਨਾ ਚਾਹੀਦਾ, ਇੱਕ ਚਾਂਸ ਦੇਣਾ ਚਾਹੀਦਾ। ਕਿ ਸਾਡੇ ਕੋਲ burger ਖਾਣ ਦੂਰੋਂ ਦੂਰੋਂ ਆਉਂਦੇ ਨੇ, ਚੰਡੀਗੜ੍ਹ, ਪਿੰਡਾਂ ਆਪਣੇ ਆਪਣੇ ਗੋਬਿੰਦਗੜ੍ਹ ਤੋਂ, ਸਰਹੰਦ ਤੋਂ। ਲੋਕਾਂ ਦਾ ਬਹੁਤ ਪਿਆਰ ਮਿਲਿਆ ਸਾਨੂੰ ਇੱਥੇ। ਲੋਕੀ ਮਤਲਬ ਕਿ ਖਾ ਮਤਲਬ ਕਿ ਉਰੇ ਕੋਈ ਵੀ ਚੀਜ਼ ਖਾਂਦੇ ਨੇ, ਮਤਲਬ ਕਿ ਉਹ ਸੈਟਿਸਫਾਈ ਨੇ। ਕੋਈ ਕਹਿਣਗੇ ਕੋਈ ਗੱਲ ਨਹੀਂ, ਤੁਸੀਂ ਦਸ ਰੁਪਏ ਫਾਲਤੂ ਲੈ ਲਓ, ਵੀ ਸਾਨੂੰ ਚੀਜ਼ ਵਧੀਆ ਤੁਸੀਂ ਦੇ ਰਹੇ ਹੋ, ਠੀਕ ਹੈ। ਤੁਹਾਨੂੰ ਸਗੋਂ ਇਹ ਜਿਹੜਾ burger ਤੁਸੀਂ ਦਿੰਦੇ ਹੋ, ਠੀਕ ਹੈ, ਸਾਨੂੰ ਮੈਕਡੀ ਵੀ ਤੁਹਾਨੂੰ ਤੁਹਾਡੇ ਅੱਗੇ ਫੇਲ ਹੈ।
ਅੱਛਾ,
ਲੋਕਾਂ ਦਾ ਇਹ ਕਹਿਣਾ, ਹਾਂਜੀ ਬਿਲਕੁਲ। ਲੋਕੀ ਐਂ ਕਹਿਣਗੇ, ਕੋਈ ਕਹੇਗਾ ਦਸ burger ਪੈਕ ਕਰ ਦਿਓ, ਕੋਈ ਵੀਹ burger ਪੈਕ ਕਰ ਦਿਓ। ਲੋਕਾਂ ਦਾ ਇਹੀ ਕਹਿਣਾ ਹੈ ਕਿ ਖਾਣਾ ਹੈ ਤਾਂ ਇਹ ਕਿ ਫਾਸਟ ਫੂਡ ਤੋਂ ਹੀ burger ਖਾਣਾ ਹੈ। ਲੋਕੀ ਹੋਰਾਂ ਨੂੰ ਵੀ ਜਾ ਕੇ ਮਤਲਬ ਕਹਿੰਦੇ ਨੇ ਵੀ ਉਰੇ ਆਓ ਤੁਸੀਂ ਇੱਕ ਵਾਰੀ। ਸਾਨੂੰ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਆਪਾਂ ਕਿ ਇੱਕ ਵਾਰੀ ਸਾਨੂੰ ਮਤਲਬ ਕਿ ਉਰੇ ਆ ਕੇ ਮਤਲਬ ਕਿ ਮੌਕਾ ਦੇਣਾ ਚਾਹੀਦਾ ਲੋਕਾਂ ਨੂੰ।
Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਲਖਵਿੰਦਰ ਲੱਕੀ। ਅੱਜ ਦੀ ਵੀਡੀਓ ਖਾਣ ਪੀਣ ਦੀ ਖਾਸ ਤਾਂ ਹੈਗੀ ਹੈ, ਨਾਲ ਹੀ ਰਿਸ਼ਤਿਆਂ ਦੇ ਲਈ ਵੀ ਖਾਸ ਹੈਗੀ ਹੈ। ਕਹਿੰਦੇ ਜਦੋਂ husband wife ਇੱਕ ਦੂਜੇ ਦੇ ਜੀਵਨ ਸਾਥੀ ਬਣਦੇ ਹਨ ਤੇ ਇੱਕ ਦੂਜੇ ਲਈ ਮੋਢੇ ਦੇ ਨਾਲ ਮੋਢਾ ਲਾ ਕੇ ਖੜਨ ਲਈ ਵੀ ਸੋਹਾਂ ਖਾਧੀਆਂ ਜਾਂਦੀਆਂ ਹਨ। ਪਤੀ ਤੇ ਜਾਂ ਪਤਨੀ ਤੇ ਕਿੰਨਾ ਵੀ ਮਾੜਾ ਸਮਾਂ ਆ ਜੇ ਤਾਂ ਇੱਕ ਦੂਜੇ ਦੇ ਬਰਾਬਰ ਮੋਢੇ ਦੇ ਨਾਲ ਮੋਢਾ ਲਾ ਕੇ ਉਹ ਬਾਖੂਬੀ ਰਿਸ਼ਤਿਆਂ ਨੂੰ ਨਿਭਾਉਂਦੇ ਹਨ। ਇੱਕ ਐਸੀ ਹੀ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਪਿੱਛੇ ਤੁਸੀਂ ਦੇਖ ਸਕਦੇ ਹੋ, ਇੱਕ ਐਸਾ ਜੋੜਾ ਹੈ ਕਿ ਪਤੀ ਦਾ ਕੰਮ ਬੇਸ਼ੱਕ ਕਿਤੇ ਨਾ ਕਿਤੇ ਘਟ ਗਿਆ, ਬੰਦ ਹੋ ਗਿਆ, ਲੇਕਿਨ ਪਤਨੀ ਨੇ ਐਸੀ ਠਾਣੀ ਕਿ ਆਪਣੇ ਪਤੀ ਦਾ ਪੂਰਾ ਸਾਥ ਦੇਣ ਲਈ ਫਾਸਟ ਫੂਡ ਦਾ ਕੰਮ ਸ਼ੁਰੂ ਕੀਤਾ। ਕੰਮ ਭਾਵੇਂ ਅਜੇ ਕਹਿੰਦੇ ਸਟਾਰਟਿੰਗ ਹੀ ਹੈ, ਲੇਕਿਨ ਜਲਦੀ ਆਪਣੇ ਮੁਕਾਮ ਤੇ ਜਿਹੜੇ ਹੈਗੇ ਪਹੁੰਚਣਗੇ। ਆਪਾਂ ਗੱਲਬਾਤ ਕਰਦੇ ਹਾਂ ਇਸ ਜੋੜੇ ਨਾਲ ਕਿ ਕਦੋਂ ਤੋਂ ਇਹ ਕੰਮ ਕਰ ਰਹੇ ਨੇ, ਸਾਰੀ ਗੱਲਬਾਤ ਕਰਾਂਗੇ। ਤਾਂ ਸਾਡੇ ਨਾਲ ਅਰਵਿੰਦਰ ਕੌਰ ਹੋਣਗੇ, ਆਪਾਂ ਗੱਲਬਾਤ ਕਰਦੇ ਹਾਂ। ਮੈਡਮ, ਫਾਸਟ ਫੂਡ ਦਾ ਕੰਮ ਕਰ ਰਹੇ ਹੋ, ਕਿੰਨਾ ਕੁ ਸਮੇਂ ਤੋਂ ਤੁਸੀਂ ਇੱਥੇ ਕਰ ਰਹੇ ਹੋ?
ਸੱਤ ਅੱਠ ਮਹੀਨੇ ਹੋ ਗਏ ਕਰਦੇ ਨੂੰ ਸਾਨੂੰ।
ਅੱਛਾ।
ਹਾਂਜੀ।
ਇਸੇ ਜਗ੍ਹਾ ਤੇ ਹੋ ਸ਼ੁਰੂ ਤੋਂ ਹੀ?
ਹਾਂਜੀ ਹਾਂਜੀ ਸਰ, ਅਸੀਂ ਉਰੋਂ ਹੀ ਸ਼ੁਰੂ ਕੀਤਾ ਆਪਣਾ ਕੰਮ।
ਹੂੰ।
ਹਾਂਜੀ।
ਇਹ ਲੋਕੇਸ਼ਨ ਤੁਸੀਂ ਇਹ ਜਿਹੜੀ ਹੈਗੀ ਹੈ, ਕਿਹੜੀ ਲੋਕੇਸ਼ਨ ਕਿਹੜੀ ਪੈਂਦੀ ਹੈ ਖੰਨਾ ਦੇ ਵਿੱਚ?
ਸਰ, ਇਹ ਲੋਕੇਸ਼ਨ ਹੈਗਾ ਹੈ, ਇਹ ਆਪੋਜ਼ਿਟ ਹੈਗਾ ਕਲਗੀਧਰ ਗੁਰਦੁਆਰਾ, ਨੀਅਰ ਗਗਨ ਬੇਕਰੀ।
G T road.
ਅੱਛਾ, ਮੈਂ ਗੱਲ ਕਰ ਰਿਹਾ ਸੀ ਮੈਂ ਸ਼ੁਰੂ ਤੋਂ ਕਿ ਮਨ ਦੇ ਵਿੱਚ ਕੀ ਆਉਂਦਾ ਕਿ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਅਹ, ਤੁਹਾਡੇ husband ਦਾ ਕਿਤੇ ਨਾ ਕਿਤੇ ਥੋੜਾ ਜਿਹਾ ਕੰਮ ਜਿਹੜਾ ਡਾਊਨ ਹੋ ਗਿਆ, ਕੰਮ ਜੌਬ ਵਗੈਰਾ ਕਰਦੇ ਸੀਗੇ, ਤੇ ਕੀ ਮਨ ਚ ਆਇਆ ਵੀ ਆਪਾਂ ਸਾਥ ਦਈਏ?
ਸਰ, ਮੈਨੂੰ ਐ ਸੀਗਾ ਵੀ ਚਲੋ ਮੈਨੂੰ ਸ਼ੌਕ ਸੀਗਾ, ਠੀਕ ਹੈ। ਮੈਂ husband ਨਾਲ ਡਿਸਕਸ ਕੀਤਾ ਇਸ ਟੌਪਿਕ ਤੇ, ਉਹਨਾਂ ਨੂੰ ਮਨਾਇਆ, ਠੀਕ ਹੈ, ਆਹ ਕੰਮ ਕਰਨ ਲਈ, ਠੀਕ ਹੈ, ਐਗਰੀ ਕੀਤਾ ਬਈ ਆਪਾਂ ਨੂੰ ਆਹ ਕੰਮ ਕਰਨਾ ਚਾਹੀਦਾ, ਕਿਉਂਕਿ ਮੇਰਾ ਸ਼ੁਰੂ ਤੋਂ ਹੀ ਆਹ ਡ੍ਰੀਮ ਸੀਗਾ ਕਿ ਮੈਂ ਫਾਸਟ ਫੂਡ ਦਾ ਮਤਲਬ ਕਿ ਕੋਈ ਵੀ ਆਪਣਾ ਕੰਮ ਵੀ ਮੈਂ ਕਰਾਂ, ਠੀਕ ਹੈ। ਤੇ ਮੇਰੇ husband ਹਜੇ ਕਿ ਕਈ ਵਾਰੀ ਮੈਨੂੰ ਕਹਿੰਦੇ ਸੀਗੇ ਨਹੀਂ ਆਪਾਂ ਮਤਲਬ ਕਿ ਕਿਵੇਂ ਕਰਾਂਗੇ, ਤਾਂ ਮੈਂ ਉਹਨਾਂ ਨੂੰ ਮੋਟੀਵੇਟ ਕੀਤਾ ਵੀ ਨਹੀਂ ਆਪਾਂ ਨੂੰ ਕਰਨਾ ਚਾਹੀਦਾ, ਇੱਕ ਚਾਂਸ ਦੇਣਾ ਚਾਹੀਦਾ, ਠੀਕ ਹੈ। ਬਾਕੀ ਤਾਂ ਦੇਖੋ ਇਹ ਆਪਾਂ ਜਦੋਂ ਨੂੰ ਖੋਲ੍ਹਿਆ ਵਧੀਆ ਰਿਸਪੌਂਸ ਮਿਲਿਆ ਸਾਨੂੰ, ਲੋਕੀ ਸਾਡੇ ਕੋਲ burger ਖਾਣ ਦੂਰੋਂ ਦੂਰੋਂ ਆਉਂਦੇ ਨੇ, ਚੰਡੀਗੜ੍ਹ ਪਿੰਡ ਆਪਣੇ ਆਪਣੇ ਗੋਬਿੰਦਗੜ੍ਹ ਤੋਂ, ਸਰਹੰਦ ਤੋਂ, ਲੋਕਾਂ ਦਾ ਬਹੁਤ ਪਿਆਰ ਮਿਲਿਆ ਸਾਨੂੰ ਇੱਥੇ। ਲੋਕੀ ਮਤਲਬ ਕਿ ਖਾ ਮਤਲਬ ਕਿ ਉਰੇ ਕੋਈ ਵੀ ਚੀਜ਼ ਖਾਂਦੇ ਨੇ, ਮਤਲਬ ਕਿ ਉਹ ਸੈਟਿਸਫਾਈ ਨੇ ਵੀ ਉਰੇ ਦੀ ਕੁਆਲਿਟੀ ਤੁਸੀਂ ਬਹੁਤ ਵਧੀਆ ਨੇ। ਕਈ ਵਾਰੀ ਸਾਡੇ ਮਾਇੰਡ 'ਚ ਆਉਂਦਾ ਹੈ ਕਿ ਆਪਾਂ ਵੀ ਮਤਲਬ ਕਿ ਕਈ ਵਾਰੀ ਜਿਵੇਂ ਕਿ ਹਫ਼ਤੇ 'ਚ ਇੱਕ ਦੋ ਦਿਨ ਆਪਣੇ ਨਹੀਂ ਸਹੀ ਲੱਗਦੇ ਹੈਗੇ, ਤੇ ਫਿਰ ਲੋਕੀ ਸਾਨੂੰ ਆ ਕੇ ਮੋਟੀਵੇਟ ਕਰਨਗੇ, ਨਹੀਂ ਤੁਸੀਂ ਉਰੇ ਮਤਲਬ ਕਿ ਕੰਮ ਕਰੋ, ਠੀਕ ਹੈ, ਆਪਾਂ ਤੁਹਾਡੇ ਕੋਲ ਹੀ ਜਿੱਥੇ ਤੁਸੀਂ ਜਾਓਗੇ। ਆਪਾਂ ਕਈ ਵਾਰ ਕਹਿੰਦੇ ਹਾਂ ਵੀ ਆਪਾਂ ਆਪਣੀ ਉਰੇ ਸ਼ੋਪ ਛੋਟੀ ਹੈਗੀ ਹੈ, ਵੀ ਆਪਾਂ ਨੂੰ ਮਤਲਬ ਕਿ ਹੋਰ ਬੜਾ ਸੈਟਅਪ ਕਰਨਾ ਚਾਹੀਦਾ ਜਿਸ ਹਿਸਾਬ ਨਾਲ ਲੋਕਾਂ ਦਾ ਸਾਨੂੰ ਪਿਆਰ ਮਿਲ ਰਿਹਾ। ਬਾਕੀ ਸਾਨੂੰ ਅਸੀਂ ਸੋਚ ਰਹੇ ਹਾਂ ਵੀ ਠੀਕ ਹੈ, ਜੋ ਲੋਕੀ ਆਵੇ ਸਾਨੂੰ ਪਿਆਰ ਦੇਈਗੇ, ਠੀਕ ਹੈ, ਵਧੀਆ ਮਤਲਬ ਕਿ ਲੋਕਾਂ ਦਾ ਸਾਨੂੰ ਰਿਸਪੌਂਸ ਮਿਲੇਗਾ ਤੇ ਆਪਾਂ ਹੋਰ ਵਧੀਆ ਕੰਮ ਵਧੀਆ ਜਗ੍ਹਾ ਕਰਾਂਗੇ।
ਬਿਲਕੁਲ। ਤੁਹਾਡੇ husband ਨਾਲ ਆਪਾਂ ਗੱਲਬਾਤ ਕਰਦੇ ਆ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅੱਛਾ ਭਾਜੀ, ਆਪਾਂ ਗੱਲ ਕਰ ਰਹੇ ਸੀਗੇ ਪਹਿਲਾਂ ਕੀ ਤੁਸੀਂ ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ? ਤੁਹਾਡੇ ਜਿਹੜੇ ਮੈਡਮ ਨੇ ਤੁਹਾਡਾ ਪੂਰਾ ਸਾਥ ਦੇ ਰਹੇ ਨੇ, ਕਿਉਂਕਿ ਰਿਸ਼ਤਿਆਂ ਦੀ ਸ਼ੁਰੂਆਤ ਹੁੰਦੀ ਹੈ ਜਦੋਂ husband wife ਇੱਕ ਦੂਜੇ ਦੇ ਜੀਵਨ ਸਾਥੀ ਬਣਦੇ ਨੇ, ਉਦੋਂ ਸੋਹਾਂ ਖਾਧੀਆਂ ਜਾਂਦੀਆਂ ਜੀਵਨ ਭਰ ਸਾਥ ਦੇਣ ਦਾ।
ਹਾਂਜੀ।
ਤੁਸੀਂ ਕਿੱਦਾਂ ਮਤਲਬ ਕਿ ਪਹਿਲਾਂ ਕੀ ਕੰਮ ਕਰਦੇ ਸੀ?
ਸਰ, ਪਹਿਲਾਂ ਮੈਂ ਪ੍ਰਾਈਵੇਟ ਸੈਕਟਰ ਸੀਗਾ ਮੰਡੀ ਗੋਬਿੰਦਗੜ੍ਹ, ਤੇ ਮੈਂ ਕਾਫੀ ਟਾਈਮ ਜੌਬ ਕੀਤੀ ਹੈ ਪ੍ਰਾਈਵੇਟ ਸੈਕਟਰ 'ਚ। ਤੇ ਬਟ ਇਹਨਾਂ ਦਾ ਡ੍ਰੀਮ ਸੀਗਾ ਕਿ ਨਾਲ ਕਹਿੰਦੇ ਵੀ ਕੁਝ ਆਪਣਾ ਕੋਈ ਸੈਟਅਪ ਕੋਈ ਆਪ ਕਰੀਏ, ਕਿਉਂਕਿ ਉਹ ਪ੍ਰਾਈਵੇਟ ਸਰਵਿਸ ਦੇ ਵਿੱਚ ਇਹਨਾਂ ਨਹੀਂ ਮਤਲਬ ਪੂਰਾ ਪੈ ਰਿਹਾ ਸੀਗਾ। ਤੇ ਇਹਨਾਂ ਨੂੰ ਸ਼ੌਂਕ ਸੀਗਾ ਵੀ ਮੈਂ ਕੋਈ ਨਾਲ ਆਪਣਾ ਮਤਲਬ ਕੋਈ ਚਾਹੇ ਛੋਟਾ ਬਿਜ਼ਨਸ ਸਟਾਰਟ ਕਰੀਏ। ਤੇ ਫਿਰ ਨਾਲ ਫਿਰ ਇਹਨਾਂ ਨੂੰ ਫਿਰ ਮੈਂ ਇਹਨਾਂ ਨੂੰ ਨਾਲ ਜਿਵੇਂ ਸੀਗਾ ਸੈਟਅਪ ਇਹ ਫਾਸਟ ਫੂਡ ਦਾ ਨਾਲ ਸ਼ੁਰੂ ਕੀਤਾ, ਤੇ ਅਸੀਂ ਬਾਕੀ ਕੰਮ ਵਧੀਆ ਕਰ ਰਹੇ ਹਾਂ। ਸਾਨੂੰ ਸੱਤ ਅੱਠ ਮਹੀਨੇ ਹੋ ਗਏ ਤੇ ਸਾਡੇ ਬਾਕੀ ਕਸਟਮਰ ਦਾ ਵਧੀਆ ਰਿਸਪੌਂਸ ਮਿਲ ਰਿਹਾ। ਤੇ ਬਾਕੀ ਸਾਡੇ ਕੋਲ ਜਿਹੜੀ ਵੈਰਾਈਟੀ ਸੀ burger, ਮੋਮੋਜ਼ ਵਗੈਰਾ, ਸਪਰਿੰਗ ਰੋਲ ਨੇ, ਤੇ ਲੋਕਾਂ ਦਾ ਪੂਰਾ ਪਿਆਰ ਮਿਲ ਰਿਹਾ। ਤੇ ਅਸੀਂ ਬਾਕੀ ਚਾਹੁੰਦੇ ਹਾਂ ਵੀ ਸਾਨੂੰ ਇੱਦਾਂ ਹੀ ਮਤਲਬ ਲੋਕਾਂ ਦਾ ਪਿਆਰ ਹੋਰ ਮਿਲਦਾ ਰਹੇ ਤੇ ਅਸੀਂ ਅਸੀਂ ਹੋਰ ਅਸੀਂ ਇਹਨੂੰ ਮਤਲਬ ਕੰਮ ਨੂੰ ਵਧਾਈਏ, ਕਿਤੇ ਸੈਟਅਪ ਵਧੀਆ ਕਿਤੇ ਕਰੀਏ ਕਿਤੇ ਸਾਰਿਆਂ ਦੇ ਸਹਿ- ਸਹਿਯੋਗ ਦੇ ਨਾਲ ਹੈ।
ਅੱਛਾ ਅਰਵਿੰਦਰ ਜੀ, ਅਹ, ਕੀ ਕੀ ਤੁਸੀਂ ਇੱਥੇ ਪ੍ਰੋਵਾਈਡ ਕੀ ਕੀ ਕਰਾ ਰਹੇ ਹੋ ਫਾਸਟ ਫੂਡ ਦੇ ਵਿੱਚ?
ਸਾਡੇ ਕੋਲ ਮੋਮੋਸ ਹੈ, burger ਹੈ, ਠੀਕ ਹੈ, ਆਲੂ ਟਿੱਕੀ burger, ਵੈਜ ਟਿੱਕੀ, ਠੀਕ ਹੈ, ਮੋਮੋਜ਼ ਹੈ।
ਹੂੰ ਹੂੰ
ਮੋਮੋਜ਼ ਦੀ ਚਟਨੀ ਅਸੀਂ ਆਪ ਖੁਦ ਤਿਆਰ ਕਰੀ ਦੀ ਹੈ, ਸ਼ੇਜ਼ਵਾਨ, ਜੋ ਸਾਡੇ ਮਤਲਬ ਕਿ ਲੋਕ ਬਹੁਤ ਪਸੰਦ ਕਰਦੇ ਨੇ, ਠੀਕ ਹੈ। ਔਰ ਸਪਰਿੰਗ ਰੋਲ ਨੇ, ਉਹ ਅਸੀਂ ਆਪ ਤਿਆਰ ਕਰੀ ਦੇ ਨੇ। ਹਾਂਜੀ।
ਤੇ ਫੈਮਿਲੀ ਨੂੰ ਕਿਤੇ ਨਾ ਕਿਤੇ ਟਾਈਮ ਦੇਣਾ ਪੈਂਦਾ ਹੈ, ਘਰ ਫਿਰ ਕੌਣ ਕੌਣ ਆ?
ਸਰ, ਟਾਈਮ ਤਾਂ ਬਿਲਕੁਲ ਨਹੀਂ ਮਿਲਦਾ ਹੈਗਾ। ਮੇਰੀ ਇੱਕ ਬੇਟੀ ਹੈ, ਠੀਕ ਹੈ। ਆਪਾਂ ਉਰੇ ਗਿਆਰਾਂ ਬਾਰਾਂ ਵਜੇ ਆ ਜਾਈਦਾ, ਦਸ ਵਜੇ ਆਪਾਂ ਉਰੋਂ ਜਾਈਦਾ। ਟਾਈਮ ਤਾਂ ਬਿਲਕੁਲ ਮਿਲਦਾ ਹੀ ਨਹੀਂ ਸਾਨੂੰ।
ਬੇਟੀ ਡਿਮਾਂਡ ਕਰਦੀ ਹੈ ਕਿ ਮੰਮਾ ਅਹ, ਮੇਰੇ ਲਈ ਵੀ ਆ ਜਿਹੜਾ ਹੈਗਾ ਸਮਾਨ ਲੈ ਕੇ ਆਓ ਖਾਣ ਲਈ?
ਹਾਂਜੀ ਹਾਂਜੀ, ਮੇਰੀ ਬੇਟੀ ਨੂੰ ਬਹੁਤ ਸ਼ੌਕ ਹੈ। ਉਹ ਮੇਰੀ ਹਰ ਕੋਈ ਵੀ ਚੀਜ਼ ਮੈਂ ਬਣਾਵਾਂ, ਉਹ ਬਹੁਤ ਜ਼ਿਆਦਾ ਮਤਲਬ ਕਿ ਹਰ ਹਰ ਚੀਜ਼ ਨੂੰ ਲਾਈਕ ਕਰਦੀ ਹੈ। ਮਤਲਬ ਕਿ ਕੁਛ ਵੀ ਕਹਿ ਲਓ, ਮੈਂ ਕੁਛ ਵੀ ਬਣਾ ਕੇ ਦੇਵਾਂ, ਉਹ ਮੈਨੂੰ ਹਮੇਸ਼ਾ ਇਹੀ ਕਹਿੰਦੀ ਸੀ ਕਿ ਮੰਮਾ, ਤੁਹਾਨੂੰ ਆਹ ਕੰਮ ਕਰਨਾ ਚਾਹੀਦਾ ਇੱਕ ਵਾਰੀ, ਤੁਸੀਂ ਆਪਣੇ ਆਪ ਨੂੰ ਮਤਲਬ ਕਿ ਕੰਮ ਨੂੰ ਤੁਸੀਂ ਕਰਕੇ ਦੇਖੋ, ਤੁਹਾਨੂੰ ਵਧੀਆ ਰਿਸਪੌਂਸ ਮਿਲੇਗਾ। ਉਹ ਮੈਨੂੰ ਰੋਜ਼ ਮੋਟੀਵੇਟ ਕਰਦੀ ਹੈ। ਜਦੋਂ ਮੈਂ ਮਤਲਬ ਕਈ ਵਾਰੀ ਘਰ ਜਾਂਦੀ ਹਾਂ, ਉਹਨਾਂ ਨਾਲ ਡਿਸਕਸ ਕਰਦੀ ਹਾਂ, ਬੇਟਾ ਇੱਦਾਂ ਨਹੀਂ ਇੱਦਾਂ ਹੈ, ਹੈ ਨਾ, ਅੱਜ ਆਹ ਆਹ ਚੀਜ਼ ਨਹੀਂ ਹੋਈ ਹੈਗੀ। ਕਈ ਕੋਈ ਗੱਲ ਨਹੀਂ ਮੰਮਾ, ਬਈ ਠੀਕ ਹੈ, ਆਪਾਂ ਨੂੰ ਲੋਕਾਂ ਤੋਂ ਬਹੁਤ ਪਿਆਰ ਮਿਲ ਰਿਹਾ, ਠੀਕ ਹੈ, ਤੁਹਾਨੂੰ ਹੋਰ ਜ਼ਿਆਦਾ ਮਤਲਬ ਕਿ ਮਿਹਨਤ ਕਰਨੀ ਚਾਹੀਦੀ ਹੈ, ਤੁਹਾਨੂੰ ਸਗੋਂ ਖੁਸ਼ ਹੋਣਾ ਚਾਹੀਦਾ ਵੀ ਲੋਕੀ ਤੁਹਾਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਨੇ। ਇਹ ਤੁਹਾਡੀ ਮਤਲਬ ਕਿ ਕੋਈ ਵੀ ਤੁਸੀਂ ਚੀਜ਼ ਬਣਾਉਂਦੇ ਹੋ, ਲੋਕੀ ਉਹਨੂੰ ਮਤਲਬ ਖਾ ਖਾਣਾ ਪਸੰਦ ਕਰਦੇ ਨੇ। ਤੇ ਸਾਨੂੰ ਇਹ ਹੁੰਦਾ ਵੀ ਅਸੀਂ ਉਰੇ ਹਾਈਜੀਨਿਕ ਫੂਡ ਮਤਲਬ ਕਿ ਲੋਕਾਂ 'ਚ ਪ੍ਰੋਵਾਈਡ ਕਰਵਾਈਏ, ਜਿਵੇਂ ਆਪਾਂ ਘਰ ਖਾਂਦੇ ਹਾਂ ਉੱਦਾਂ ਦਾ ਆਪਾਂ ਮਤਲਬ ਕਿ ਲੋਕਾਂ ਨੂੰ ਮਤਲਬ ਕੋਈ ਵੀ ਮਤਲਬ ਕਿ ਕਹਿ ਲਓ ਕਿ ਲੋਕਾਂ ਨੂੰ ਇਹ ਨਾ ਹੋਵੇ ਕਿ ਉਰੇ ਆਪਾਂ ਵੀ ਤੀਹ ਰੁਪਏ ਚਾਲੀ ਰੁਪਏ ਲਾਏ ਨੇ। ਜਿਵੇਂ ਕਿ ਸਾਡਾ ਇੱਕ burger ਚਾਲੀ ਰੁਪਏ ਵਾਲਾ ਆਲੂ ਟਿੱਕੀ ਹੈ, ਵੈਜ ਟਿੱਕੀ ਹੈ ਪੰਜਾਹ ਰੁਪਏ ਨੂੰ, ਠੀਕ ਹੈ। ਕਈ ਲੋਕ ਨੇ, ਕੋਈ ਕਹਿਣਗੇ ਕੋਈ ਗੱਲ ਨਹੀਂ, ਤੁਸੀਂ ਦਸ ਰੁਪਏ ਫਾਲਤੂ ਲੈ ਲਓ, ਵੀ ਸਾਨੂੰ ਚੀਜ਼ ਵਧੀਆ ਤੁਸੀਂ ਦੇ ਰਹੇ ਹੋ, ਠੀਕ ਹੈ। ਤੁਹਾਨੂੰ ਸਗੋਂ ਇਹ ਜਿਹੜਾ burger ਤੁਸੀਂ ਦਿੰਦੇ ਹੋ, ਠੀਕ ਹੈ, ਸਾਨੂੰ ਮੈਕਡੀ ਵੀ ਤੁਹਾਨੂੰ ਤੁਹਾਡੇ ਅੱਗੇ ਫੇਲ ਹੈ।
ਹੂੰ ਅੱਛਾ, ਇੰਨਾ ਕਹਿ ਦਿੰਦੇ ਨੇ।
ਲੋਕਾਂ ਦਾ ਐਂ ਕਹਿਣਾ। ਹਾਂਜੀ ਬਿਲਕੁਲ। ਲੋਕੀ ਐਂ ਕਹਿਣਗੇ, ਕੋਈ ਕਹੇਗਾ ਦਸ burger ਪੈਕ ਕਰ ਦਿਓ, ਕੋਈ ਵੀਹ burger ਪੈਕ ਕਰ ਦਿਓ। ਲੋਕਾਂ ਦਾ ਇਹੀ ਕਹਿਣਾ ਹੈ ਕਿ ਖਾਣਾ ਹੈ ਤਾਂ ਇੱਕ ਹੀ ਫਾਸਟ ਫੂਡ ਤੋਂ ਹੀ burger ਖਾਣਾ ਹੈ। ਲੋਕੀ ਹੋਰਾਂ ਨੂੰ ਵੀ ਜਾ ਕੇ ਮਤਲਬ ਕਹਿੰਦੇ ਨੇ ਵੀ ਉਰੇ ਆਓ ਤੁਸੀਂ ਇੱਕ ਵਾਰੀ। ਸਾਨੂੰ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਆਪਾਂ ਕਿ ਇੱਕ ਵਾਰੀ ਸਾਨੂੰ ਮਤਲਬ ਕਿ ਉਰੇ ਆ ਕੇ ਮਤਲਬ ਕਿ ਮੌਕਾ ਦੇਣਾ ਚਾਹੀਦਾ ਲੋਕਾਂ ਨੂੰ, ਵੀ ਕੁਆਲਿਟੀ ਚੈੱਕ ਕਰਨੀ ਚਾਹੀਦੀ ਹੈ। ਅਸੀਂ ਲੋਕਾਂ ਨੂੰ, ਸਾਰੇ ਕਸਟਮਰ ਨੂੰ ਪੁੱਛਦੇ ਹਾਂ, ਜਿਹੜੇ ਵੀ ਸਾਡੇ ਕੋਲ ਖਾਣ ਆਉਂਦੇ ਆ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਵੀ ਜੇ ਕੋਈ ਕਮੀ ਹੈਗੀ ਹੈ।
ਰਿਵਿਊ ਲੈਂਦੇ ਹੋ ਜ਼ਰੂਰ।
ਰਿਵਿਊ ਬਿਲਕੁਲ ਹਰ ਚੀਜ਼ ਦਾ।
ਮੈਂ ਤਾਂ ਟੇਸਟ ਕਰ ਚੁੱਕਿਆ, ਬਹੁਤ ਵਧੀਆ ਲੱਗਿਆ ਮੈਨੂੰ ਤਾਂ।
ਹਾਂਜੀ ਹਾਂਜੀ, ਦੇਖੋ ਤੁਸੀਂ ਹੁਣ ਖਾਇਆ ਹੀ ਹੈ, ਠੀਕ ਹੈ। ਸਾਨੂੰ ਇਹ ਹੁੰਦਾ ਹੈ ਕਿ ਵੀ ਕੋਈ ਵੀ ਕਸਟਮਰ ਸਾਡੇ ਕੋਲ ਆਇਆ ਹੈ, ਠੀਕ ਹੈ, ਵੀ ਇੱਥੋਂ ਦੀ ਮਤਲਬ ਕਿ ਉਹ ਖੁਸ਼ ਹੋ ਕੇ ਜਾਵੇ। ਮਤਲਬ ਕੋਈ ਵੀ ਜੇ ਕੋਈ ਕਮੀ ਰਹਿ ਵੀ ਗਈ ਹੈ, ਉਹ ਸਾਨੂੰ ਦੱਸੇ, ਅਸੀਂ ਤਾਂ ਹੀ ਉਹਨਾਂ ਨੂੰ ਪੁੱਛਦੇ ਹਾਂ ਵੀ ਉਸ ਕਮੀ ਨੂੰ ਅਸੀਂ ਪੂਰਾ ਕਰੀਏ, ਹੋਰ ਜ਼ਿਆਦਾ ਬੈਟਰ ਕਰੀਏ।
ਬਿਲਕੁਲ।
ਹੁਣ ਕੀ ਬਣਾ ਰਹੇ ਹੋ ਤੁਸੀਂ? ਹੁਣ ਕੀ ਰੱਖਿਆ ਹੈ?
ਹੁਣ ਅਸੀਂ ਸਰ ਮੈਂ ਮੋਮੋਜ਼ ਰੱਖੇ ਹੋਏ ਨੇ, ਠੀਕ ਹੈ। ਸਾਡੇ ਇੱਕ ਕਸਟਮਰ ਨੇ, ਰੈਗੂਲਰ ਨੇ, ਉਹ ਇੱਥੋਂ ਹੀ ਮਤਲਬ ਕਿ ਆਪਣੇ ਬੱਚਿਆਂ ਲਈ ਹਮੇਸ਼ਾ ਇੱਥੋਂ ਹੀ ਸਾਰਾ ਕੁਝ ਪੈਕ ਕਰਵਾ ਕੇ ਲੈ ਕੇ ਜਾਂਦੇ ਨੇ।
ਇੱਕ ਨਾ ਦਿਮਾਗ 'ਚ ਗੱਲ ਆ ਰਹੀ ਸੀਗੀ ਕਿ ਅਕਸਰ ਜਦੋਂ ਕੰਮ ਡਾਊਨ ਹੋ ਜਾਂਦਾ, ਕਦੀ ਦਿਮਾਗ 'ਚ ਆਇਆ ਵੀ ਆਪਾਂ ਅਕਸਰ ਨਾ ਜਿਹੜੀ ਯੂਥ ਹੈ, ਜਨਰੇਸ਼ਨ ਹੈ, ਸੋਚਦਾ ਵੀ ਚਲੋ ਬਾਹਰ ਹੀ ਕਿਤੇ ਸੈਟਲ ਹੋ ਜਾਈਏ?
ਸਰ, ਬਾਹਰ ਤਾਂ ਇੱਕ ਹੈ ਕਿ ਦੇਖੋ, ਇੱਕ ਲੋਕਾਂ ਨੂੰ ਕਰੇਜ਼ ਹੈ ਬਸ, ਠੀਕ ਹੈ। ਉੱਥੇ ਜਾ ਕੇ ਵੀ ਆਪਾਂ ਨੂੰ ਹਾਰਡ ਵਰਕ ਕਰਨਾ ਪੈਂਦਾ ਹੈ, ਠੀਕ ਹੈ। ਇਹ ਤਾਂ ਹੈ ਨਹੀਂ ਹੈ ਕਿ ਆਪਾਂ ਉਰੋਂ ਪੈਸਾ ਲਾ ਲਿਆ, ਉੱਥੇ ਜਾ ਕੇ ਆਪਾਂ ਨੂੰ ਗਾਂਹ ਐਸ਼ ਹੀ ਐਸ਼ ਹੈ। ਇਹ ਨਹੀਂ, ਲੋਕਾਂ ਦੀ ਇਹ ਸੋਚ ਹੈ ਕਿ ਆਪਾਂ ਉਰੋਂ ਜਾਵਾਂਗੇ, ਉੱਥੇ ਜਾ ਕੇ ਆਪਾਂ ਮਤਲਬ ਕਿ ਐਸ਼ ਕਰਨੀ ਹੈ। ਨਹੀਂ, ਕਿਉਂਕਿ ਦੇਖੋ ਵਰਕ ਕਰਨਾ ਆਪਾਂ ਉਰੇ ਵੀ ਰਹਿ ਕੇ ਕਰ ਸਕਦੇ ਹਾਂ, ਪੰਜਾਬ 'ਚ ਵੀ।
ਇੱਥੇ ਆਪਣੀ ਸਰਦਾਰੀ ਹੈ।
ਠੀਕ ਹੈ, ਇੱਥੇ ਆਪਣਾ ਰੋਬ ਹੈ ਇੱਕ ਅਲੱਗ ਹੈ ਕਿ ਉੱਥੇ ਜਾ ਕੇ ਅਸੀਂ ਉਹਨਾਂ ਦੀ ਗੁਲਾਮੀ ਕਰਨੀ ਹੈ, ਹੈ ਨਾ। ਉਰੋਂ ਹੀ ਆਪਾਂ ਉਹੀ ਪੈਸਾ ਆਪਾਂ ਉਰੇ ਕੰਮ ਕਰੀਏ ਵਧੀਆ ਢੰਗ ਨਾਲ, ਠੀਕ ਹੈ, ਔਰ ਵਧੀਆ ਤੋਂ ਵਧੀਆ ਚੀਜ਼ ਪ੍ਰੋਵਾਈਡ ਕਰਵਾਈ, ਕਸਟਮਰ ਤਾਂ ਦੇਖੋ ਆਪਣੇ ਆਪ ਹੀ ਆਉਂਦਾ ਵਧੀਆ ਕੁਆਲਿਟੀ ਨੂੰ, ਠੀਕ ਹੈ। ਆਪਾਂ ਵਧੀਆ ਚੀਜ਼ ਦੇਵਾਂਗੇ, ਕਸਟਮਰ ਦੁਬਾਰਾ ਰਿਪੀਟ ਜ਼ਰੂਰ ਆਊਗਾ, ਠੀਕ ਹੈ।
ਅੱਛਾ, ਪਹਿਲੇ ਦਿਨ ਕਿੱਥੋਂ ਸ਼ੁਰੂਆਤ ਕੀਤੀ ਸੀ, ਕੀ ਬਣਾਇਆ ਸੀਗਾ, ਪਹਿਲਾ ਕਸਟਮਰ ਆ ਕੇ ਕੀ ਕਹਿੰਦਾ ਵੀ ਕਿੱਦਾਂ ਦੀ ਕੁਆਲਿਟੀ ਹੈ?
ਸਰ, ਕਸਟਮਰ ਤੇ ਦੇਖੋ ਪਹਿਲਾ ਦਿਨ ਵੀ ਉਹਨਾਂ ਦੇ ਰਿਵਿਊ ਬਹੁਤ ਵਧੀਆ ਸੀਗੇ ਔਰ ਅੱਜ ਦੇ ਵੀ ਉਹਨਾਂ ਦੇ ਰਿਵਿਊ ਉਹੀ ਨੇ, ਠੀਕ ਹੈ, ਕਿ ਬਹੁਤ ਵਧੀਆ ਹੈ। ਵੀ ਉਹ ਕਸਟਮਰ ਈਵਨ ਕਿ ਇਹੀ ਕਹਿੰਦਾ ਕਿ ਖੰਨੇ 'ਚ ਇਹੋ ਜਿਹੀ ਕੁਆਲਿਟੀ ਸਾਨੂੰ ਦੇਖਣ ਨੂੰ ਅੱਜ ਤੱਕ ਨਹੀਂ ਮਿਲੀ। ਹਾਂਜੀ, ਕਸਟਮਰ ਸਾਨੂੰ ਹਮੇਸ਼ਾ ਮੋਟੀਵੇਸ਼ਨ ਇਹੀ ਦਿੰਦਾ ਹੈ ਕਿ ਤੁਸੀਂ ਇਸ ਕੰਮ ਨੂੰ ਹੋਰ ਜ਼ਿਆਦਾ ਵਧਾਓ, ਠੀਕ ਹੈ। ਉਹਨਾਂ ਨੂੰ ਦੇਖ ਕੇ ਫਿਰ ਸਾਡੇ ਵੀ ਮਨ 'ਚ ਵੀ ਹੋਰ ਹੌਸਲਾ ਸਾਡੇ ਬੁਲੰਦ ਹੁੰਦੇ ਨੇ ਕਿ ਆਪਾਂ ਵੀ ਵੱਧ ਤੋਂ ਵੱਧ ਲੋਕਾਂ ਦੇ ਸਹਿਯੋਗ ਨਾਲ ਕੰਮ ਨੂੰ ਹੋਰ ਜ਼ਿਆਦਾ ਮਤਲਬ ਤਰੱ- ਅੱਗੇ ਲੈ ਕੇ ਜਾਈਏ।
ਅੱਛਾ, ਅੱਗੇ ਦਾ ਕੀ ਡ੍ਰੀਮ, ਕੀ ਸੋਚਿਆ ਹੈ ਵੀ ਇੱਕ ਥੋ- ਇੱਕ ਕਹਿ ਲਈਏ ਨਾ, ਮਤਲਬ ਕਿ ਛੋਟੇ ਜਿਹੇ ਇੱਕ ਰੈਸਟੋਰੈਂਟ ਤੋਂ, ਰੈਸਟੋਰੈਂਟ ਵੀ ਕਹਿ ਸਕਦੇ, ਇੱਕ ਅ, ਤੁਸੀਂ ਇੱਕ ਕਾਰਨਰ ਤੇ ਹੀ ਖੜੇ ਹੋ ਇੱਕ ਤਰ੍ਹਾਂ ਨਾਲ, ਅੱਗੇ ਦਾ ਕੀ ਡ੍ਰੀਮ ਕੀ ਹੈ ਫਿਰ?
ਹਾਂਜੀ ਹਾਂਜੀ ਹਾਂਜੀ। ਸਰ, ਅੱਗੇ ਦਾ ਡ੍ਰੀਮ ਹੈ ਕਿ ਲੋਕਾਂ ਦਾ ਐਵੇਂ ਹੀ ਪਿਆਰ ਮਿਲਦਾ ਰਿਹਾ, ਠੀਕ ਹੈ। ਆਪਾਂ ਇੱਕ ਮੇਰਾ ਡ੍ਰੀਮ ਹੈ ਕਿ ਮੈਂ ਆਪਣਾ ਰੈਸਟੋਰੈਂਟ ਚਲਾਵਾਂ, ਠੀਕ ਹੈ, ਜਿਹਦੇ 'ਚ ਮਤਲਬ ਕਿ ਹਰ ਚੀਜ਼ ਨੂੰ ਹਰ ਚੀਜ਼ ਨੂੰ ਪੂਰੇ ਤਰੀਕੇ ਨਾਲ ਮੇਨਟੇਨ ਰੱਖਿਆ ਜਾਵੇ, ਠੀਕ ਹੈ, ਕੁਆਲਿਟੀ ਨੂੰ ਬਿਲਕੁਲ ਪ੍ਰੋਪਰ ਤਰੀਕੇ ਨਾਲ ਪ੍ਰੋਵਾਈਡ ਕਰਵਾਇਆ ਜਾਵੇ, ਮਤਲਬ ਹਾਈਜੀਨਿਕ ਫੂਡ, ਵੀ ਲੋਕੀ ਕਹਿਣ ਵੀ ਹਾਂ ਬਈ ਇੱਥੇ ਵਧੀਆ ਫੂਡ ਆਪਾਂ ਨੂੰ ਮਿਲਦਾ ਹੈ, ਠੀਕ ਹੈ। ਲੋਕ
ਅੱਛਾ, ਜਿਹੜੇ ਇੱਥੇ ਆਏ ਹੋਏ ਨੇ, ਇਹ ਤੁਹਾਡੇ ਕਸਟਮਰ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਫਾਸਟ ਫੂਡ ਇੱਥੇ ਖਾਣ ਆਉਂਦੇ ਹੋ, ਰੋਜ਼ ਆਉਂਦੇ ਹੋ ਤੁਸੀਂ?
ਡੇਲੀ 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 ਰੂਟੀਨ ਹੈ, ਬਹੁਤ ਵਧੀਆ ਔਰ ਫਰੈਸ਼, ਮਤਲਬ ਬਹੁਤ ਵਧੀਆ।
ਕਿੰਨੇ ਕੁ ਸਮੇਂ ਤੋਂ ਆ ਰਹੇ ਹੋ ਖਾਣ?
ਸਾਨੂੰ ਹੋ ਗਏ ਚਾਰ ਛੇ ਕੁ ਮਹੀਨੇ ਹੋ ਗਏ, ਛੇ ਕੁ ਮਹੀਨੇ ਡੇਲੀ।
ਛੇ ਮਹੀਨੇ ਹੋ ਗਏ। ਡੇਲੀ ਖਾ ਕੇ ਜਾਂਦੇ ਹੋ? ਵਧੀਆ ਕੁਆਲਿਟੀ ਆ?
ਹਾਂਜੀ, ਬਿਲਕੁਲ ਸਹੀ।
ਕਦੇ ਨਾ ਗਾ ਸਾਡਾ ਤਾਂ।
ਕਦੇ ਨਾ ਗਿਆ,
ਅੱਛਾ,
ਹਾਂ, ਤਿੰਨਾਂ ਗਰੁੱਪਾਂ ਪੱਕੇ ਹੀ ਆ ਜੀ।
ਸਾਰਾ ਗਰੁੱਪ ਆ ਸਾਡਾ।
ਡੇਲੀ ਖਾ ਕੇ ਜਾਣਾ।
ਡੇਲੀ।
ਕਦੀ ਨਾਗਾ ਪੈਂਦਾ ਜੇ ਕਿਤੇ ਬਾਹਰ ਅੰਦਰ ਹੋਈਏ, ਨਹੀਂ ਤਾਂ ਡੇਲੀ ਆ।
ਅੱਛਾ, ਠੀਕ ਹੈ। ਅੱਛਾ, ਕਿਉਂਕਿ ਇੱਕ ਕਹਿ ਲਈਏ ਨਾ ਕਿ ਸਫਾਈ ਦਾ ਵੀ ਬੜਾ ਮੈਟਰ ਕਰਦਾ ਹੈ ਕਾਫੀ, ਮਤਲਬ ਕਿ ਸਾਫ ਸੁਥਰਾ ਵੀ ਆਪਾਂ ਮੰਗਦੇ ਹਾਂ ਕਿ ਇੱਥੇ ਕਿੱਦਾਂ ਦੀ ਕੁਆਲਿਟੀ, ਕਿੱਦਾਂ ਦੀ?
ਬਿਲਕੁਲ ਸਾਫ ਸੁਥਰਾ, ਬਿਲਕੁਲ ਫਰੈਸ਼, ਵਧੀਆ ਚੀਜ਼ ਹੈ ਯਾਰ।
ਇਦਾਂ ਦਾ ਟੇਸਟ ਕਿਤੇ ਹੋਰ ਮਿਲਦਾ ਵਧੀਆ?
ਨਹੀਂ, ਸਾਨੂੰ ਤਾਂ ਕਿਤੇ ਮਿਲਿਆ ਨਹੀਂ।
ਅਸੀਂ ਪੂਰਾ ਖੰਨਾ ਘੁੰਮ ਲਏ, ਸਾਡਾ ਜਦੋਂ ਦਾ ਇੱਥੇ ਆਉਣ ਲੱਗਿਆ ਪੱਕਾ ਆ ਰਹੇ ਆ।
ਦੇਖੋ ਜੀ, ਅਸੀਂ ਕੁੱਲੂ ਮਨਾਲੀ ਤੋਂ ਵੀ ਘੁੰਮ ਕੇ ਆਈਏ, ਇੱਥੇ ਆਉਂਦੇ ਹਾਂ ਅਸੀਂ। ਜਿੱਥੋਂ ਬਾ- ਬਾਹਰ ਪਹਾੜਾਂ ਤੋਂ ਵੀ ਘੁੰਮ ਕੇ ਆਈਏ, ਸਾਡਾ ਟਿਕਾਣਾ ਇਹੀ ਆ।
ਤੇ ਵੀ ਚੱਲ ਜੀ, ਟਿਕਾਣਾ ਸਟਾਪ ਸਾਡਾ ਉਰੀ ਆ।
ਹਾਂ।
ਸ਼ੇਕ ਵਗੈਰਾ ਬਹੁਤ ਟੇਸਟ, ਸ਼ੇਕ ਵਗੈਰਾ ਬਹੁਤ ਵਧੀਆ ਬਣਾਉਂਦੇ।
ਅੱਛਾ,
ਫਾਸਟ ਫੂਡ ਐਨ ਇੱਕ ਨੰਬਰ।
ਠੀਕ ਹੈ। ਸੋ ਲੋਕਾਂ ਦੇ ਵੀ ਆਪਾਂ ਰਿਵਿਊ ਲੈ ਲਏ ਤਾਂ ਲੋਕ ਵੀ ਕਹਿ ਰਹੇ ਨੇ ਕਿ ਇਹੋ ਜਿਹਾ ਜਿਹੜਾ burger ਹੈ, ਮੈਕਡੀ ਨੂੰ ਵੀ ਜਿਹੜਾ ਹੈਗਾ ਮਾਤ ਦਿੰਦਾ ਇਹਨਾਂ ਦਾ burger. ਬੜੀ ਵਧੀਆ ਕੁਆਲਿਟੀ ਮੇਨਟੇਨ ਇਹਨਾਂ ਨੇ ਇੱਥੇ ਕੀਤੀ ਹੋਈ ਹੈ, ਕੰਮ ਸ਼ੁਰੂ ਕੀਤਾ ਹੋਇਆ। ਪਤੀ ਤੇ ਕਿਤੇ ਨਾ ਕਿਤੇ ਜੇ ਕੋਈ ਬਿਪਤਾ ਪਈ, ਕੋਈ ਮਤਲਬ ਕਿ ਔਖੇ ਸਮੇਂ ਦੇ ਵਿੱਚ ਇਸ ਪਤਨੀ ਨੇ ਬਾਖੂਬੀ ਉਹਨਾਂ ਦਾ ਸਾਥ ਦਿੱਤਾ, ਬਾਹਰ ਜਾਣ ਦੀ ਵੀ ਨਹੀਂ ਸੋਚੀ। ਅਕਸਰ ਆਪਾਂ ਦੇਖਦੇ ਹਾਂ ਕਿ ਯੂਥ ਬਾਹਰ ਚਲੇ ਜਾਂਦਾ ਹੈ ਕਿ ਵਿਦੇਸ਼ ਚਲੇ ਜਾਈਏ, ਉੱਥੇ ਵਧੀਆ ਕੰਮ ਹੋ ਜਾਣਗੇ, ਲੇਕਿਨ ਇਹ ਸੋਚਿਆ ਕਿ ਇੱਥੇ ਆਪਣੀ ਸਰਦਾਰੀ ਹੈ, ਉੱਥੇ ਜਾ ਕੇ ਅਸੀਂ ਗੁਲਾਮੀ ਕਰਾਂਗੇ। ਸੋ ਉਮੀਦ ਕਰਦੇ ਕਿ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਊਗੀ। ਅੱਗੇ ਤੋਂ ਹੋਰ ਕਵਰੇਜ ਲੈ ਕੇ ਦੁਬਾਰਾ ਹਾਜ਼ਰ ਹੋਵਾਂਗੇ, ਤਦ ਤੱਕ ਮੈਨੂੰ ਇਜਾਜ਼ਤ ਦਿਓ। ਕੈਮਰਾਮੈਨ ਕਰਨ ਔਜਲਾ ਦੇ ਨਾਲ ਲਖਵਿੰਦਰ ਲੱਕੀ, Daily Post Punjabi, Khanna.